ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਕੱਲ੍ਹ ਆਪਾਂ ਚੌਥੀ ਅਤੇ ਪੰਜਵੀਂ ਦੂਜੀ ਅਸ਼ਟਪਦੀ ਦੇ ਦੋ ਪਦਾਂ ਦੀ ਵਿਚਾਰ ਕੀਤੀ ਹੈ। ਆਓ ਜੀ ਆਪਾਂ ਅੱਜ ਦੂਜੀ ਅਸ਼ਟਪਦੀ ਦੇ ਛੇਵੇਂ ਪਦ ਦੀ ਵਿਆਖਿਆ ਸ਼ੁਰੂ ਕਰਨੀ ਹੈ। ਪਰਮਾਤਮਾ ਦਾ ਨਾਮ, ਅਕਾਲ ਪੁਰਖ ਵਾਹਿਗੁਰੂ ਦਾ ਨਾਮ, ਜੋ ਗੁਰੂ ਦੇ ਗਿਆਨ ਨੂੰ ਮਨ ਤਨ ਤੋਂ ਫਿਰ ਜਪਦੇ ਹੈ, ਉਹਦੇ ਵਿੱਚ ਹੀ ਸਮਾ ਜਾਂਦੇ ਹੈ। ਕੱਲ੍ਹ ਆਪਾਂ ਪੰਜਵੇਂ ਪਦ ਦੇ ਵਿੱਚ ਇਹ ਵਿਚਾਰ ਕੀਤੀ ਸੀ, ਮਨ ਤਨ ਰੰਗ ਰਤੇ ਰੰਗ ਏਕੈ। ਫਿਰ ਮਨ ਤਨ ਉਹਨਾਂ ਦਾ ਇਸ ਰੰਗ ਦੇ ਵਿੱਚ ਰੰਗਿਆ ਜਾਂਦਾ ਗਾ। ਇਹ ਨਹੀਂ ਵੀ ਉਹਨਾਂ ਦੇ ਮਨ ਦੇ ਵਿੱਚ ਕੁਝ ਹੋਰ ਹੈ, ਤਨ ਦੇ ਉੱਤੇ ਕੁਝ ਹੋਰ ਹੈ। ਉਹ ਜੇ ਮੁਖ ਵਿੱਚੋਂ ਵਾਹਿਗੁਰੂ ਕਹਿ ਰਿਹਾ, ਉਹਨਾਂ ਦਾ ਮਨ ਵੀ ਬੋਲ ਰਿਹਾ ਹੁੰਦਾ, ਅੰਦਰ ਹਾਜ਼ਰ ਹੁੰਦਾ ਗਾ। ਸੋ ਆਓ ਜੀ, ਹਰ ਕਾ ਨਾਮ ਜਨ ਕਉ ਮੁਕਤ ਜੁਗਤ, ਹਰ ਕੈ ਨਾਮ ਜਨ ਕਉ ਤ੍ਰਿਪਤ ਭੁਗਤ, ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪਰੈ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੈ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕਛ ਨਾਹਿ ਬਿਯੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੈ ਹਰ ਹਰ ਦੇਵਾ। ਇਹ ਹੈ ਜੀ ਛੇਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਹਰ ਕਾ ਨਾਮ ਜਨ ਕਉ ਮੁਕਤ ਜੁਗਤ। ਕਹਿੰਦੇ ਵੀ ਕਿਉਂਕਿ ਦੁਨੀਆ ਨਾ ਜਿਹੜੀ, ਬੜੇ ਢੰਗ ਦੇ ਲੋਕ ਜੁਗਤੀਆਂ ਭਾਲਦੀ ਹੈ ਜੀ, ਵੀ ਸਾਨੂੰ ਕਿਸੇ ਤਰ੍ਹਾਂ ਸਾਡਾ ਇਸ ਪਦਾਰਥ ਮਟੀਰੀਅਲ ਤੋਂ ਆਹ ਕੁਝ ਮਿਲ ਜੇ ਸਾਨੂੰ, ਆਹ ਕੁਝ ਮਿਲ ਜੇ, ਬੜੀਆਂ ਤਰ੍ਹਾਂ ਦੀਆਂ ਜੁਗਤਾਂ ਲੋਕ ਭਾਲਦੇ ਆ ਜੀ।
ਮੁਕਤੀ ਵੀ ਭਾਲਦੇ ਆ ਲੋਕ, ਹਰੇਕ ਮਨੁੱਖ ਇਹ ਵੀ ਚਾਹੁੰਦਾ ਹੈ ਵੀ ਮੈਂ ਮੁਕਤ ਹੋ ਜਾਵਾਂ। ਪਰ ਕਹਿੰਦੇ ਭਾਈ ਹਰੀ ਦਾ ਨਾਮ ਹੀ ਮਨੁੱਖ ਤੈਨੂੰ ਮੁਕਤ ਤੇ ਜੁਗਤ, ਮੁਕਤੀ ਤੇ ਜੁਗਤੀ ਦੇਊਗਾ। ਹੋਰ ਤੈਨੂੰ ਕਿਸੇ ਵੀ ਕਰਮ ਨੇ ਮੁਕਤੀ ਤੇ ਜੁਗਤੀ ਨਹੀਂ ਦੇਣੀ ਮਨਾ ਮੇਰਿਆ ਨਾ। ਹਰ ਕੈ ਨਾਮ ਜਨ ਕਉ ਤ੍ਰਿਪਤ ਭੁਗਤ। ਹਰੀ ਦਾ ਨਾਮ ਹੀ ਹੁਣ ਦਾਸਾਂ ਦਾ ਗੁਰੂ ਜੀ ਕਹਿੰਦੇ ਭੋਜਨ ਦੀ ਹੁਣ ਤ੍ਰਿਪਤੀ ਹੋ ਚੁੱਕੀ ਹੈ। ਹਰ ਕੈ ਨਾਮ ਜਨ ਕਉ ਤ੍ਰਿਪਤ ਭੁਗਤ। ਹੁਣ ਤ੍ਰਿਪਤੀ ਹੋ ਗਈ, ਹੁਣ ਭੋਜਨ ਛਕ ਲਿਆ, ਤ੍ਰਿਪਤ ਹੋ ਗਿਆ। ਜਿਵੇਂ ਹੁਣ ਆਪਾਂ ਬਾਹਰੀ ਤੌਰ ਤੇ ਵੀ ਭੋਜਨ ਛਕ ਲਿਆ ਨਾ, ਸਰੀਰ ਦੀ ਤ੍ਰਿਪਤੀ ਹੋ ਜਾਂਦੀ ਹੈ, ਭੁੱਖ ਮਿਟ ਜਾਂਦੀ ਨਾ ਸਰੀਰ ਦੀ। ਇਵੇਂ ਜਿਵੇਂ ਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਫਿਰ ਮਨ ਕਰਕੇ ਪਰਮਾਤਮਾ ਦੇ ਨਾਮ ਨੂੰ ਜਪਿਆ, ਗੁਰੂ ਦੀ ਬਾਣੀ ਨੂੰ ਜਪਿਆ, ਉਹ ਫਿਰ ਅੰਦਰੋਂ ਤ੍ਰਿਪਤ ਹੋ ਜਾਂਦੇ ਹੈ। ਤ੍ਰਿਪਤ ਦਾ ਅਰਥ ਜੀ ਰੱਜ ਜਾਣਾ। ਅੱਖਾਂ ਹੁਣ ਉਹ ਵੇਖ ਕੇ ਸੰਸਾਰ ਨੂੰ ਰੱਜ ਚੁੱਕੀਆਂ ਗਈਆਂ, ਕੰਨ ਸੁਣ ਕੇ ਹੁਣ ਰੱਜ ਚੁੱਕੇ ਐ, ਜ਼ਬਾਨ ਬੋਲ ਕੇ ਵੀ ਰੱਜ ਚੁੱਕੀ ਹੈ। ਤੇ ਨਹੀਂ ਪਿਆਰੋ, ਰੱਜਦੇ ਨਹੀਂ ਜੇ। ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਇਹ ਤਾਂ ਰੱਜਦੀਆਂ ਹੀ ਨਹੀਂ ਅੱਖਾਂ ਤਾਂ ਰੰਗ ਤਮਾਸ਼ੇ ਵੇਖ ਵੇਖ ਕੇ। ਗੁਰੂ ਜੀ ਕਹਿੰਦੇ ਹੁਣ ਤ੍ਰਿਪਤ ਹੋ ਚੁੱਕੇ ਐ ਕਿਉਂਕਿ ਭੋਜਨ ਛਕ ਲਿਆ ਜੀ। ਤੇ ਜੇ ਪਿਆਰਿਓ ਸਰੀਰ ਨੂੰ ਭੁੱਖ ਨਾ ਲੱਗੇ, ਆਪਣੇ ਸਰੀਰ ਦੇ ਵਿੱਚ ਨੁਕਸ ਪੈ ਜੇ ਮਿਹਦੇ 'ਚ, ਤੇ ਆਪਾਂ ਫਿਰ ਡਾਕਟਰ ਕੋਲ ਜਾ ਕੇ ਕਹਿ ਦੇਣ ਵੀ ਡਾਕਟਰ ਸਾਹਿਬ ਸਰੀਰ ਨੂੰ ਭੁੱਖ ਹੀ ਨਹੀਂ ਲੱਗਦੀ ਹੁਣ। ਉਹ ਕਹਿੰਦਾ ਭਾਈ ਤੇਰੇ ਮਿਹਦੇ 'ਚ ਨੁਕਸ ਪੈ ਗਿਆ, ਆਹ ਦਵਾਈ ਲੈ ਲਾ ਤੇ ਤੈਨੂੰ ਭੁੱਖ ਲੱਗ ਆਊਗੀ। ਨੁਕਸ ਦੱਸਤਾ ਨਾ ਉਹਨੇ, ਮਿਹਦੇ 'ਚ ਨੁਕਸ ਪੈ ਗਿਆ। ਬਾਣੀ ਪੜ੍ਹ ਕੇ ਜੇ ਮਨ ਨੂੰ ਸਹਿਜ ਸੰਤੋਖ ਅੰਦਰ ਇਹ ਗੁਣ ਨਹੀਂ ਆਏ, ਸਮਝ ਲਈ ਕਿ ਮਨ ਕਰਕੇ ਹਜੇ ਤੈਨੂੰ ਭੁੱਖ ਨਹੀਂ ਲੱਗੀ ਮਨਾ। ਅੰਦਰ ਤੈਨੂੰ ਹਜੇ ਬਾਣੀ ਸੁਣ ਕੇ, ਕਥਾ ਸੁਣ ਕੇ, ਕੀਰਤਨ ਸੁਣ ਕੇ ਰੱਜ ਨਹੀਂ ਨਾ ਆਇਆ ਜੇ, ਫਿਰ ਸਮਝ ਲੈਣਾ ਮਨ 'ਚ ਹਜੇ ਨੁਕਸ ਪਿਆ ਗਾ, ਮਨ ਰੱਜਿਆ ਨਹੀਂ ਹਜੇ, ਮਨ ਬਿਮਾਰ ਆਗਾ ਹਜੇ। ਤੇ ਬਿਮਾਰੀ ਦੀ ਨਿਸ਼ਾਨੀ ਕੀ ਹੁੰਦੀ ਹੈ? ਭੁੱਖ ਖਤਮ ਹੋ ਜਾਂਦੀ ਹੈ ਜੀ। ਇਹੀ ਨਿਸ਼ਾਨੀ ਆ ਨਾ, ਸਰੀਰ ਉੱਤੇ ਦੁੱਖ ਤਕਲੀਫ ਸ਼ੁਰੂ ਹੋ ਜਾਂਦਾ ਗਾ। ਫਿਰ ਤਾਂਹੀਏ ਪਿਆਰੋ ਸਾਡਾ ਮਨ ਹੈ ਜਿਹੜਾ ਦੁੱਖਾਂ ਦੇ ਵਿੱਚ ਹੈ, ਦੁੱਖਾਂ ਵਿੱਚ ਹੀ ਜਿਉਂ ਰਿਹਾ, ਦੁੱਖਾਂ ਵਿੱਚ ਹੀ ਅਸੀਂ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਕਿਸੇ ਨੂੰ ਕਿਸ ਤਰ੍ਹਾਂ ਦਾ ਦੁੱਖ ਲੱਗਿਆ, ਕਿਸੇ ਨੂੰ ਕਿਸ ਤਰ੍ਹਾਂ ਦਾ। ਸੋ ਤ੍ਰਿਪਤੀ ਪਿਆਰਿਓ ਪ੍ਰਮਾਤਮਾ ਦੇ ਨਾਮ ਦੇ ਵਿੱਚ ਹੈ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰੀ ਦਾ ਨਾਮ ਹੁਣ ਦਾਸਾਂ ਦਾ ਰੂਪ ਤੇ ਰੰਗ ਹੈ ਜੀ। ਉਹ ਹੁਣ ਹੋਰ ਰੂਪਾਂ ਦੇ ਵਿੱਚ ਨਹੀਂ ਉਲਝਦੇ, ਨਾ ਹੋਰ ਰੰਗਾਂ ਵਿੱਚ ਉਲਝਦੇ ਆ ਜੀ, ਕਿਉਂਕਿ ਦੁਨੀਆ ਦੇ ਰੰਗ ਤਮਾਸ਼ੇ ਬਹੁਤ ਤਰ੍ਹਾਂ ਦੇ ਆ ਨਾ ਜੀ, ਬੜੇ ਤਰ੍ਹਾਂ ਦੇ ਦੁਨੀਆ ਦੇ ਰੰਗ ਤਮਾਸ਼ੇ ਆ, ਉਹਨਾਂ ਵਿੱਚ ਰੱਬ ਦੇ ਪਿਆਰੇ ਨਹੀਂ ਉਲਝਦੇ। ਹੁਣ ਉਹਨਾਂ ਵਾਸਤੇ ਹਰੀ ਦਾ ਨਾਮ ਹੀ ਰੂਪ ਹੈ, ਹਰੀ ਦਾ ਨਾਮ ਹੀ ਹੁਣ ਰੰਗ ਹੋ ਗਿਆ। ਹਰ ਨਾਮ ਜਪਤ ਕਬ ਪਰੈ ਨਾ ਭੰਗ। ਹਰੀ ਦਾ ਨਾਮ ਜਪਦਿਆਂ ਹੁਣ ਕੋਈ ਵਿਘਨ ਨਹੀਂ ਪੈਂਦਾ। ਗੁਰੂ ਜੀ ਕਹਿੰਦੇ ਸਾਨੂੰ ਤਾਂ ਵਿਘਨ ਪੈਂਦਾ ਪਿਆਰਿਓ, ਅਸੀਂ ਤਾਂ ਪ੍ਰਮਾਤਮਾ ਦਾ ਨਾਮ ਜਪਣ ਲੱਗਦੇ ਮਾੜਾ ਜਿਹਾ ਤੇ ਨਾਲ ਦੀ ਨਾਲ ਅੰਦਰ ਫੁਰਨੇ ਚੱਲ ਪੈਂਦੇ ਹੋਰ ਹੀ ਤਰ੍ਹਾਂ ਦੇ। ਪਰ ਕਹਿੰਦੇ ਪ੍ਰਮਾਤਮਾ ਦਾ ਨਾਮ ਜਪਣ ਵਾਲਿਆਂ ਨੂੰ ਕਿਸੇ ਤਰ੍ਹਾਂ ਦਾ ਵਿਘਨ ਨਹੀਂ ਪੈਂਦਾ ਗਾ, ਜਿਹੜੇ ਅੰਦਰੋਂ ਜਪਦੇ ਆ। ਹਰ ਕਾ ਨਾਮ ਜਨ ਕੀ ਵਡਿਆਈ। ਹਰੀ ਦਾ ਨਾਮ ਹੀ ਹੁਣ ਦਾਸਾਂ ਦੀ ਵਡਿਆਈ ਹੈ। ਗੁਰੂ ਜੀ ਕਹਿੰਦੇ ਹਰ ਪ੍ਰਮਾਤਮਾ ਦਾ ਨਾਮ ਜਪਣਾ ਹੀ ਵਡਿਆਈ ਹੈ। ਕਿਉਂ? ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਜਹਾਨ ਵੀ ਉਸਤਤ ਕਰਦੇ ਸੱਚੇ ਮਾਰਗ ਤੇ ਚੱਲਦਿਆਂ ਜੀ। ਤੇ ਪਰ ਸੱਚੇ ਮਾਰਗ ਤੇ ਚੱਲਦਿਆਂ ਔਕੜਾਂ ਬਹੁਤ ਆਉਂਦੀਆਂ ਪਿਆਰਿਓ। ਜਿੱਤ ਅਖੀਰ ਨੂੰ ਸੱਚ ਦੀ ਹੁੰਦੀ ਹੈ, ਪਰ ਔਕੜਾਂ ਬਹੁਤ ਆਉਂਦੀਆਂ। ਜਦੋਂ ਸੱਚ ਦੇ ਰਾਹ ਤੇ ਤੁਸੀਂ ਚੱਲਣਾ ਨਾ ਪਿਆਰਿਓ, ਬਹੁਤ ਤਰ੍ਹਾਂ ਦੀਆਂ ਔਕੜਾਂ ਤੁਹਾਡੇ ਸਾਹਮਣੇ ਆਉਣਗੀਆਂ। ਹਰ ਕੈ ਨਾਮ ਜਨ ਸੋਭਾ ਪਾਈ। ਹਰੀ ਦਾ ਨਾਮ ਹੀ ਹੁਣ ਕਹਿੰਦੇ ਦਾਸਾਂ ਦੀ ਹੁਣ ਸੋਭਾ ਭਾਈ ਦੇਣ ਵਾਲਾ ਗਾ, ਆਪਦੇ ਪਿਆਰਿਆਂ ਨੂੰ ਸੋਭਾ ਦਿੰਦਾ ਜੀ ਪਰਮਾਤਮਾ। ਹਰ ਕਾ ਨਾਮ ਜਨ ਕੋ ਭੋਗ ਜੋਗ। ਹਰੀ ਦਾ ਨਾਮ ਹੀ ਹੁਣ ਦਾਸਾਂ ਵਾਸਤੇ ਭੋਗ ਹੈ, ਇਹੀ ਹੁਣ ਯੋਗ ਮੱਤ ਹੈ ਜੀ। ਜੁਗਤੀਆਂ ਜਿਹੜੀਆਂ ਵਰਤਦੇ ਆ ਜੀ, ਜਿਵੇਂ ਜੋਗੀ ਲੋਕ ਕਹਿੰਦੇ ਵੀ ਜਿਹੜੇ ਸਿੱਧ ਹੈ ਜੋਗੀ, ਉਹਨਾਂ ਦੇ ਹੁਣ 84 ਤਰ੍ਹਾਂ ਦੇ ਆਸਣ ਬਣਦੇ ਆ ਜੀ। ਪਰ ਗੁਰੂ ਜੀ ਕਹਿੰਦੇ ਹੁਣ ਪ੍ਰਮਾਤਮਾ ਦਾ ਨਾਮ ਹੀ ਹੁਣ ਮੇਰੇ ਵਾਸਤੇ ਯੋਗ ਮੱਤ ਹੈ ਭਾਈ, ਕਿਸੇ ਤਰ੍ਹਾਂ ਦਾ ਮੈਨੂੰ ਆਸਣ ਕੋਈ ਕਰਨ ਦੀ ਲੋੜ ਨਹੀਂ ਨਾ। ਹਾਂ ਭਾਈ, ਸਰੀਰ ਨੂੰ ਕੋਈ ਰਿਸ਼ਟ ਪੁਸ਼ਟ ਰੱਖਣਾ ਹੋਵੇ ਮਾੜਾ ਮੋਟਾ ਸਰੀਰ ਵਾਸਤੇ ਆਪਾਂ ਕਸਰਤ ਕਰ ਲੈਣੇ, ਉਹ ਵੱਖਰਾ ਗੱਲ ਹੈ। ਪਰ ਸਪੈਸ਼ਲ ਵਿਧੀ ਅਨੁਸਾਰ ਕਹਿੰਦੇ ਵੀ ਅਸੀਂ ਯੋਗਾ ਕਰਦੇ ਹਾਂ ਜੀ, ਅਸੀਂ ਇਹ ਕਰਦੇ ਹਾਂ ਜੀ, ਇਹਨਾਂ ਚੀਜ਼ਾਂ ਦਾ ਕੋਈ ਸੰਬੰਧ ਨਹੀਂ ਹੈ। ਸਰੀਰ ਰਿਸ਼ਟ ਪੁਸ਼ਟ ਰੱਖਣ ਵਾਸਤੇ ਤਾਂ ਕੰਮ ਦੇ ਸਕਦਾ ਹੈ, ਪਰ ਮਨ ਵਾਸਤੇ ਇਹ ਕੋਈ ਕੰਮ ਨਹੀਂ ਕਰੂਗਾ ਪਿਆਰਿਓ। ਮਨ ਦੇ ਨੁਕਸ਼ਾ ਕੱਢਣੇ ਜਿਹੜੇ, ਇਹ ਤਾਂ ਗੁਰੂ ਦੇ ਗਿਆਨ ਨੇ ਦੂਰ ਕਰਨੇ ਆ ਜੀ। ਜੋਗੇ ਜੋਗੇ ਨੇ ਨਹੀਂ ਮਨ ਦੇ ਜਿਹੜੇ ਰੋਗ ਦੂਰ ਕਰਨੇ ਹੈਗੇ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਹਰ ਨਾਮ ਜਪਤ ਕਛ ਨਾਹਿ ਬਿਯੋਗ।
ਹਰੀ ਦਾ ਨਾਮ ਜਪਦਿਆਂ ਹੁਣ ਗੁਰੂ ਜੀ ਕਹਿੰਦੇ ਦੁੱਖ ਹੀ ਨਹੀਂ ਹੁੰਦਾ ਕਿਸੇ ਤਰ੍ਹਾਂ ਦਾ। ਵਿਯੋਗ, ਦੁੱਖਾਂ ਦੇ ਵਿੱਚ ਜ਼ਿੰਦਗੀ ਬਤੀਤ ਹੁੰਦੀ ਸੀ ਪਹਿਲਾਂ ਤਾਂ, ਪਰ ਹੁਣ ਕਹਿੰਦੇ ਕੁਝ ਦੁੱਖ ਹੁੰਦਾ ਹੀ ਨਹੀਂ ਗਾ ਕਿਸੇ ਤਰ੍ਹਾਂ ਦਾ। ਐਂ ਸਮਝ ਪੈ ਗਈ ਮਨ ਨੂੰ ਵੀ ਹੈ ਹੀ ਨਹੀਂ ਕੋਈ ਦੁੱਖ ਤਾਂ। ਸਹੀ ਰੱਬ ਦੇ ਪਿਆਰੇ ਜਿਹੜੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਆ ਜੀ, ਚੜ੍ਹਦੀ ਕਲਾ ਜੀ, ਬਸ ਸੁਰਤ ਦੀ ਚੜ੍ਹਦੀ ਕਲਾ ਹੁੰਦੀ ਹੈ। ਜਨ ਰਾਤਾ ਹਰ ਨਾਮ ਕੀ ਸੇਵਾ, ਹਰੀ ਦਾ ਨਾਮ ਹੀ ਹੁਣ ਗੁਰੂ ਜੀ ਕਹਿੰਦੇ ਪਰਮਾਤਮਾ ਦੀ ਸੇਵਾ ਦੇ ਵਿੱਚ ਲੱਗ, ਪਰਮਾਤਮਾ ਦੀ ਸੇਵਾ ਸਮਝਦੇ ਆ ਜੀ। ਹਰੀ ਦਾ ਨਾਮ ਜਪਣਾ ਹੀ ਪਰਮਾਤਮਾ ਦੀ ਸੇਵਾ ਹੈ ਜੀ। ਨਾਨਕ ਪੂਜੈ ਹਰ ਹਰ ਦੇਵਾ, ਉਹ ਫਿਰ ਪ੍ਰਕਾਸ਼ ਰੂਪ ਹਰੀ ਨੂੰ ਪੂਜਦਾ ਗਾ, ਉਹ ਪਰਮਾਤਮਾ ਦੀ ਪੂਜਾ ਕਰਦਾ, ਇੱਕੋ ਮਾਲਕ ਨੂੰ ਧਿਆਉਂਦਾ ਹੈ ਜੀ, ਉਹਦੇ ਉੱਤੇ ਹੀ ਟੇਕ ਰੱਖਦਾ ਹੈ। ਗੁਰੂ ਜੀ ਕਹਿੰਦੇ ਹਰ ਹਰ ਜਨ ਕੈ ਮਾਲ ਖਜੀਨਾ, ਹਰ ਧਨ ਜਨ ਕਉ ਆਪ ਪ੍ਰਭ ਦੀਨਾ। ਹਰੀ ਦਾ ਨਾਮ ਹੀ ਹੁਣ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਧਨ ਹੈ, ਮਾਲ ਖਜ਼ੀਨਾ ਧਨ ਹੈ ਨਾ ਜਿਹੜਾ ਹੁਣ ਪ੍ਰਮਾਤਮਾ ਦਾ ਨਾਮ ਹੀ ਬਣ ਗਿਆ ਬਸ। ਹਰ ਧਨ ਜਨ ਕੋ ਆਪ ਪ੍ਰਭ ਦੀਨਾ, ਇਹ ਧਨ ਫਿਰ ਪ੍ਰਮਾਤਮਾ ਆਪਦੇ ਪਿਆਰਿਆਂ ਨੂੰ ਆਪ ਹੀ ਦਿੰਦਾ ਹੈ ਜੀ। ਹਰ ਹਰ ਜਨ ਕੈ ਓਟ ਸਤਾਣੀ, ਹਰੀ ਦਾ ਨਾਮ ਹੀ ਹੁਣ ਪ੍ਰਮਾਤਮਾ ਦਾ, ਓਟ ਦਾ ਅਰਥ ਹੁੰਦਾ ਜੀ ਆਸਰਾ, ਤੇ ਸਤਾਣੀ ਤਕੜਾ ਆਸਰਾ, ਪੂਰਾ ਜ਼ੋਰ ਵਾਲਾ। ਗੁਰੂ ਜੀ ਕਹਿੰਦੇ ਹੁਣ ਜ਼ੋਰ ਵਾਲਾ ਜਿਹੜਾ ਆਸਰਾ ਪ੍ਰਮਾਤਮਾ ਦਾ ਨਾਮ ਹੀ ਰਹਿ ਗਿਆ ਬਸ। ਪਹਿਲਾਂ ਤਾਂ ਆਸਰੇ ਮਨੁੱਖ ਮੰਨਦਾ ਸੀ ਨਾ ਵੀ ਫਲਾਨਾ ਬੰਦੇ ਦਾ ਮੇਰੀ ਬਣਦੀ ਹੈ, ਬੜਾ ਤਕੜਾ MLA ਹੈ, MP ਹੈ, ਮੰਤਰੀ ਹੈ, ਮੁੱਖ ਮੰਤਰੀ ਹੈ, DSP ਹੈ, SSP ਹੈ। ਪਹਿਲਾਂ ਤਾਂ ਅਹੁਦਿਆਂ ਦੇ ਉੱਤੇ ਜ਼ੋਰ ਦਿੰਦਾ ਸੀ, ਸਾਡਾ ਜੀ ਆਇਆ ਫਲਾਨਾ ਰਿਸ਼ਤੇਦਾਰ। ਕੋਈ ਗਰੀਬ ਰਿਸ਼ਤੇਦਾਰ ਹੋਵੇ ਨਾ ਪਿਆਰਿਓ, ਉਹਦੀ ਤਾਂ ਨੇੜੇ ਦੀ ਰਿਸ਼ਤੇਦਾਰੀ ਵੀ ਦੂਰ ਹੋ ਜਾਂਦੀ ਹੈ। ਤੇ ਜੇ ਕੋਈ ਤਗੜਾ ਹੋਵੇ ਨਾ ਰਿਸ਼ਤੇਦਾਰ, ਦੂਰ ਦਾ ਰਿਸ਼ਤੇਦਾਰ ਵੀ ਨੇੜੇ ਦਾ ਰਿਸ਼ਤੇਦਾਰ ਬਣ ਜਾਂਦਾ ਹੈ। ਦੂਰੋਂ ਭਲਾਂ ਦੀ ਦੂਰ ਹੋਵੇ, ਪਰ ਦੂਰ ਦਾ ਰਿਸ਼ਤੇਦਾਰ ਵੀ ਨੇੜੇ ਦਾ ਰਿਸ਼ਤੇਦਾਰ ਬਣ ਜਾਂਦਾ ਤਕੜਾ। ਤੇ ਜੇ ਮਾੜਾ ਰਿਸ਼ਤੇਦਾਰ ਹੋਵੇ ਨਾ, ਉਹ ਨੇੜੇ ਦਾ ਰਿਸ਼ਤੇਦਾਰ ਵੀ ਦੂਰ ਦਾ ਰਿਸ਼ਤੇਦਾਰ ਬਣ ਜਾਂਦਾ ਹੈ। ਕਈ ਰਿਸ਼ਤੇ ਨਾਤੇ ਤਾਂ ਐਸੇ ਹੈ, ਕਹਿੰਦੇ ਵੀ ਆਪਾਂ ਕੋਈ ਮੰਨ ਲਓ ਕੋਈ ਨਾਲ ਬੰਦੇ ਸੀ ਇੱਕ ਦੋ, ਉਹ ਕਹਿੰਦੇ ਯਾਰ ਤੁਹਾਡੀ ਰਿਸ਼ਤੇਦਾਰੀ ਇੱਥੇ, ਵੀ ਮਿਲ ਚੱਲ ਗਏ। ਨਹੀਂ ਜੀ, ਆਪਾਂ ਨੂੰ ਤਾਂ ਫਲਾਨਾ ਕੰਮ ਅੱਜ ਕਰਨਾ ਜਾਂ ਕਿਸੇ ਦੀ ਨਹੀਂ ਖੜਦੇ, ਪਿੰਡ ਵਿੱਚ ਹੀ ਟੱਪ ਜਾਂਦੇ ਆ। ਐਂ ਹੁੰਦੇ ਪਿਆ, ਮਿਲਣ ਵੀ ਨਹੀਂ ਆਉਂਦੇ ਗੇ। ਲੈ ਵੀ ਭਾਈ ਗਰੀਬੀ ਅਮੀਰੀ ਤਾਂ ਢਲਦੇ ਪਰਛਾਵੇਂ ਆ। ਐਵੇਂ ਨਾ ਮਨ ਆਕੜਿਆ ਫਿਰੀਂ ਕਦੇ ਵੀ ਮੇਰੇ ਕੋਲੇ ਆਹ ਕੁਛ ਆ, ਮੇਰੇ ਕੋਲੇ ਆਹ ਕੁਛ ਹੈ। ਪਤਾ ਨਹੀਂ ਕਿਹੜੇ ਵੇਲੇ ਰੱਬ ਨੇ ਪੁੱਠੀ ਭਮਾਲੀ ਲਾ ਦੇਣੀ ਹੈ। ਹੋ ਸਕਦਾ ਵੀ ਉਹ ਅਮੀਰ ਹੋ ਜਾਏ ਤੇ ਤੂੰ ਗਰੀਬ ਹੋ ਜਾਏ। ਇਹ ਕੀ ਪਤਾ ਪਰਮਾਤਮਾ ਦਾ। ਕਾਹਦਾ ਮਾਣ ਕਰਦਾ ਫਿਰਦਾ ਮਣਾ ਮੇਰਿਆ। ਬਥੇਰੇ ਦੁਨੀਆ 'ਚ ਬਾਬਾ ਫਰੀਦ ਜੀ ਕਹਿੰਦੇ, ਇਸ ਦੁਨੀਆ ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਕਿੰਨੇ ਬਹਿ ਬਹਿ ਕੇ ਤੁਰ ਗਏ ਮਣਾ ਮੇਰਿਆ, ਤੇ ਤੂੰ ਵੀ ਤੁਰ ਜਾਣਾ ਗਾ। ਕਾਹਦਾ ਹੰਕਾਰ ਕਰਨਾ ਹੈ? ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਹੁਣ ਜ਼ੋਰ ਵਾਲਾ ਤਗੜਾ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਹੀ ਹੈ। ਹਰ ਪ੍ਰਤਾਪ ਜਨ ਅਵਰ ਨਾ ਜਾਣੀ। ਹਰੀ ਦਾ ਹੁਣ ਪ੍ਰਤਾਪ ਗੁਰੂ ਜੀ ਕਹਿੰਦੇ ਦਾਸ ਹੋਰ ਕਿਸੇ ਨੂੰ ਨਹੀਂ ਜਾਣਦੇ ਹੁਣ। ਇੱਕ ਪ੍ਰਮਾਤਮਾ ਦਾ ਨਾਮ ਹੀ ਹੁਣ ਉਹਨਾਂ ਵਾਸਤੇ ਪ੍ਰਤਾਪ ਹੈ ਜੀ। ਓਤ ਪੋਤ ਜਨ ਹਰ ਰਸ ਰਾਤੇ, ਤਾਣੇ ਪੇਟੇ ਵਾਂਗੂ ਨਾ ਹੁਣ ਹਰੀ ਦਾ ਨਾਮ ਹੀ ਗੁਰੂ ਜੀ ਕਹਿੰਦੇ ਆਨੰਦ ਵਿੱਚ ਹੁਣ ਰੱਤੇ ਰਹਿੰਦੇ ਰੱਬ ਦੇ ਪਿਆਰੇ। ਜਿਵੇਂ ਤਾਣਾ ਪੇਟਾ ਹੁੰਦਾ ਨਾ, ਵੀ ਉਹ ਜਿਹੜੇ ਮੰਜੇ ਬਣਦੇ ਤਾਣੇ ਪੇਟੇ ਦੇ ਬਣ ਜਾਂਦੇ ਆ ਜੀ। ਇਹ ਮਾਵਾਂ ਭੈਣਾਂ ਨੂੰ ਵੀ ਪਤਾ ਹੈ। ਚਲੋ ਰਹੋ ਵਿਚਾਰ। ਇਸੇ ਤਰ੍ਹਾਂ ਗੁਰੂ ਜੀ ਕਹਿੰਦੇ ਵੀ ਸੰਸਾਰ ਨੂੰ ਵੀ ਪ੍ਰਮਾਤਮਾ ਨੇ ਤਾਣੇ ਪੇਟੇ ਤਰ੍ਹਾਂ ਹੀ ਬਣਾਇਆ ਹੋਇਆ ਹੈ, ਸਮੇਲ ਬਣਾਇਆ ਹੋਇਆ। ਕਹਿਣ ਦਾ ਅਰਥ ਜੀ ਸਮੇਲ ਹੈ ਸੰਸਾਰ ਦਾ। ਬਸ ਇਵੇਂ ਜਿਵੇਂ ਰੱਬ ਦੇ ਪਿਆਰੇ ਪ੍ਰਮਾਤਮਾ ਦੇ ਨਾਮ ਵਿੱਚ ਰੱਤੇ ਰਹਿੰਦੇ ਆ ਜੀ, ਆਨੰਦਮਈ। ਸੁਨ ਸਮਾਦ ਨਾਮ ਰਸ ਮਾਤੇ, ਇੱਕ ਰਸ ਸੁਣ ਸਮਾਧੀ ਵਿੱਚ, ਸੁਨ ਸਮਾਧ, ਇੱਕ ਰਸ ਲਗਾਤਾਰ ਨਿਰੰਤਰ ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਲੱਗੀ ਰਹਿੰਦੀ ਹੈ ਜੀ ਉਹਨਾਂ ਦੀ। ਨਾਮ ਰਸ ਮਾਤੇ। ਸਾਡੀ ਤਾਂ ਸੁਰਤ ਸਥਿਰ ਨਹੀਂ ਨਾ ਰਹਿੰਦੀ ਪਿਆਰਿਓ। ਸਾਨੂੰ ਤਾਂ ਖੁਸ਼ੀ ਦੀ ਗੱਲ ਕਿਸੇ ਨੇ ਸੁਣਾਤੀ ਤਾਂ ਚੜ੍ਹ ਜਾਣੇ ਆ, ਗਮੀ ਦੀ ਗੱਲ ਸੁਣਾਤੀ ਤਾਂ ਰੋਣ ਲੱਗ ਜਾਂਦਾ ਬੰਦਾ ਬਸ। ਸਾਡੀ ਤਾਂ ਅਵਸਥਾ ਹੋਰ ਤਰ੍ਹਾਂ ਦੀ ਹੈ, ਪਰ ਭਗਤਾਂ ਦੀ ਅਵਸਥਾ ਇਹ ਨਹੀਂ ਹੁੰਦੀ। ਗੁਰੂ ਜੀ ਕਹਿੰਦੇ ਨਾ ਭਾਈ, ਉਹ ਤਾਂ ਦੁੱਖ ਸੁੱਖ ਦੇ ਵਿੱਚ ਵੀ ਇੱਕ ਸਮਾਨ ਬਿਰਤੀ ਰਹਿੰਦੀ ਉਹਨਾਂ ਦੀ। ਆਠ ਪਹਿਰ ਜਨ ਹਰ ਹਰ ਜਪੈ, ਅੱਠੇ ਪਹਿਰ ਪ੍ਰਮਾਤਮਾ ਦਾ ਨਾਮ ਜਪਦੇ ਆ ਹੁਣ। ਅੱਠੇ ਪਹਿਰ, ਅੱਠੇ ਪਹਿਰ ਪ੍ਰਮਾਤਮਾ ਦਾ ਨਾਮ ਜਪਣਾ ਕੀ ਹੁੰਦਾ ਪਿਆਰਿਓ? ਵੀ ਸੁਰਤ ਵਿੱਚ ਉਹਨਾਂ ਦੇ ਪ੍ਰਮਾਤਮਾ ਦਾ ਭੈ ਹੁੰਦਾ ਹੈ ਜੀ। ਹਰੇਕ ਕੰਮ ਪ੍ਰਮਾਤਮਾ ਦੇ ਭੈ ਵਿੱਚ ਕਰਦੇ ਆ ਉਹ। ਤੇ ਜਿਹਦੀ ਸੁਰਤ ਦੇ ਵਿੱਚ ਪ੍ਰਮਾਤਮਾ ਦਾ ਭੈ ਆ ਗਿਆ ਸ਼ੁੱਧ, ਉਹ ਬੰਦਾ ਜ਼ਿੰਦਗੀ ਵਿੱਚ ਕੋਈ ਗਲਤ ਕੰਮ ਨਹੀਂ ਕਰ ਸਕਦਾ ਜੀ। ਬਸ ਜਿੱਥੇ ਕੋਈ ਡਿਊਟੀ ਲਾਈ ਨਾ ਪ੍ਰਮਾਤਮਾ ਨੇ, ਜਿਹਦੀ ਸੁਰਤ ਪ੍ਰਮਾਤਮਾ ਦੇ ਭੈ ਵਿੱਚ ਹੈ, ਉਹ ਆਪਦੀ ਡਿਊਟੀ ਵੀ ਤਨਦੇਹੀ ਨਾਲ ਕਰੂਗਾ। ਜਿੱਥੇ ਵੀ ਲਾਈ ਪ੍ਰਮਾਤਮਾ ਨੇ, ਕਿਸੇ ਤਰ੍ਹਾਂ ਦੇ ਵੀ ਕੀਤਾ ਹੈ, ਕੋਈ ਵੀ ਹੈ ਭਲਾਂ ਦੀ, ਇਮਾਨਦਾਰੀ ਨਾਲ ਉਸ ਡਿਊਟੀ ਨੂੰ ਨਿਭਾਊਗਾ ਜਿਹਦੀ ਸੁਰਤ ਭੈ ਵਿੱਚ ਹੈ। ਤੇ ਜਿਹਦੀ ਭੈ ਵਿੱਚ ਸੁਰਤ ਨਾ ਹੋਵੇ, ਉਹ ਫਿਰ ਕੀ ਕਰਦਾ? ਮੰਨ ਲਓ ਮਾਲਕ ਨੇ ਗੱਡੀ ਤੇ ਰੱਖ ਲਿਆ ਕਿਸੇ ਨੂੰ, ਤੇ ਫਿਰ ਤੇਲ ਕੱਢ ਕੱਢ ਕੇ ਵੇਚੀ ਜਾਂਦਾ ਰਹਿੰਦਾ ਗਾ। ਆਹ ਵੇਖੋ ਲੈ, ਐਂ ਹੁੰਦਾ ਨਾ, ਕਿਸੇ ਨੇ ਕੋਈ ਦੁਕਾਨ ਦੇ ਉੱਤੇ ਕੋਈ ਬੰਦੇ ਨੂੰ ਰੱਖ ਲਿਆ, ਇਮਾਨਦਾਰੀ ਨਾ ਹੋਵੇ ਪੱਲੇ, ਫਿਰ ਮਾਲਕ ਨੂੰ ਮਾੜਾ ਜਿਹਾ ਪਾਸੇ ਨਹੀਂ ਜਾਣ ਦਿੰਦਾ, ਚੱਕ ਕੇ ਸਮਾਨ ਕਿਸੇ ਨੂੰ ਹੋਰ ਹੀ ਦੇ ਦਿੰਦਾ ਵਿੱਚੋਂ, ਵੀ ਚੱਕ ਚੱਕ ਕੇ ਸਮਾਨ ਵੇਚ ਦਿੰਦਾ ਵਿੱਚੋਂ, ਜਾਂ ਗੱਲੇ ਚੋਂ ਕੋਈ ਪੈਸੇ ਇੱਧਰ ਉੱਧਰ ਕਰ ਲੈਂਦਾ ਹੈ। ਇਹ ਪ੍ਰਮਾਤਮਾ ਦੇ ਭੈ ਵਿੱਚ ਹੈ ਜਿਹੜਾ ਬੰਦਾ, ਉਹ ਬਸ ਇਮਾਨਦਾਰੀ ਨਾਲ ਕੰਮ ਕਰੂਗਾ ਵੀ ਪ੍ਰਮਾਤਮਾ ਮੈਨੂੰ ਤਾਂ ਸਭ ਥਾਂ ਤੇ ਵੇਖ ਰਿਹਾ ਤੂੰ, ਗਲਤ ਕੰਮ ਕਿੱਥੇ ਕਰੂਗਾ ਬੰਦਾ। ਨਾ ਫਿਰ ਕੋਈ ਦੁੱਧ ਦੇ ਵਿੱਚ ਕੋਈ ਮਿਲਾਵਟ ਕਰੇ ਜੀ, ਨਾ ਕੋਈ ਫਿਰ ਖੋਆ ਨਕਲੀ ਵੇਚੇ, ਨਾ ਕੋਈ ਪਨੀਰ ਨਕਲੀ ਵੇਚੇ। ਫਿਰ ਵੇਖਦੇ ਹਾਂ ਨਾ ਕੀ ਹਾਲ ਹੈ ਦੁਨੀਆ ਦਾ, ਕੈਮੀਕਲ ਦੇ ਪਦਾਰਥ ਬਣਾ ਬਣਾ ਕੇ ਮਨੁੱਖਾਂ ਦਾ ਜਿਉਣਾ ਦੁੱਭਰ ਕਰ ਦਿੱਤਾ ਜੀ। ਤੇ ਜੇ ਕਿਤੇ ਪ੍ਰਮਾਤਮਾ ਦਾ ਭੈ ਹੋਵੇ ਵੀ ਨਹੀਂ ਮਣਾ, ਆਹ ਕੰਮ ਨਹੀਂ, ਗਲਤ ਨਹੀਂ ਕਰਨਾ, ਤੇ ਫਿਰ ਕਦੋਂ ਬੰਦਾ ਮਿਲਾਵਟਖੋਰੀ ਕਰੂਗਾ ਜੀ? ਦੁੱਧ ਦੇ ਵਿੱਚ ਪਾਣੀ ਪਾਊਗਾ ਫਿਰ ਭਾਈ? ਨਾ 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 ਨਾ। ਉਹ ਤਾਂ ਇਹੋ ਜਿਹੇ ਕੰਮਾਂ ਤੋਂ ਤਾਂ ਰੱਬ ਦੇ ਪਿਆਰੇ ਬਹੁਤ ਦੂਰ ਰਹਿੰਦੇ ਆ ਜੀ। ਜਿਹੜਾ ਦੇਤਾ ਬਸ ਠੀਕ ਆ ਮਾਲਕ ਨੇ। ਤੇ ਕਈ ਦੁੱਧ ਦੇ ਵਿੱਚ ਪਾਣੀ ਪਾ ਪਾ ਕੇ ਵੇਚੀ ਜਾਂਦੇ ਰਹਿੰਦੇ ਆ, ਨਕਲੀ ਦੁੱਧ ਬਣਾ ਬਣਾ ਕੇ ਵੇਚੀ ਜਾਂਦੇ ਆ ਲੋਕ। ਲੈ ਕਮਾਲ ਹੋ ਗਈ ਜਮਾਂ, ਨਕਲੀ ਦੁੱਧ ਬਣਾ ਕੇ ਵੇਚਣਾ। ਪਰ ਇੱਕ ਗੱਲ ਪੱਕੀ ਹੈ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਫੈਸਲਾ ਹੈ, ਜਿਹਨੂੰ ਮੱਥਾ ਟੇਕਿਆ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਇਹ ਬਾਪੂ ਦਾ ਫੈਸਲਾ ਹੈ, ਠੱਗੀ ਆਵੈ ਠੱਗੀ ਉੱਠ ਜਾਏ। ਇਹਦਾ ਮਰਜ਼ੀ ਬਣਾ ਲਈ ਪੈਸਾ, ਚੇਤੇ ਰੱਖੀ ਆਏਂ ਨਹੀਂ ਪਤਾ ਵੀ ਤੇਰੇ ਕਈ ਗੁਣਾ ਲੈ ਕੇ ਨਿਕਲ ਜੇ ਪੈਸਾ, ਕਈ ਗੁਣਾ। ਕਈ ਬੰਦੇ ਦੱਸਦੇ ਆ ਜੀ ਆਪ, ਕਹਿੰਦੇ ਅਸੀਂ ਨਾ ਕੋਈ ਗਲਤ ਕੰਮ ਕਿਸੇ ਨਾਲ ਠੱਗੀ ਕਰ ਬੈਠੇ ਤੇ ਮੇਰਾ ਤਾਂ ਯਾਰ ਕਈ ਗੁਣਾ ਪੈਸਾ ਲੱਗ ਗਿਆ। ਦੱਸਦੇ ਆ ਜੀ, ਪ੍ਰੈਕਟੀਕਲ ਹੈ, ਬਾਣੀ ਪ੍ਰੈਕਟੀਕਲ ਹੈ। ਠੱਗੀ ਆਵੈ ਠੱਗੀ ਉੱਠ ਜਾਏ। ਜਿਹੜੀ ਚੀਜ਼ ਠੱਗੀ ਚ ਆਈ ਹੈ, ਗੁਰੂ ਜੀ ਕਹਿੰਦੇ ਉਹ ਠੱਗੀ ਵਿੱਚ ਹੀ ਜਾਂਦੀ ਹੈ। ਦੁੱਧ ਵਿੱਚ ਪਾਣੀ ਪਾਏ ਵਾਲੇ ਜਿਹੜੇ ਪੈਸੇ ਆ ਨਾ, ਉਹ ਹੋਰ ਹੀ ਪਾਸੇ ਜਾਣਗੇ ਬਸ, ਉਹ ਤੁਹਾਡੀ ਜੇਬ 'ਚ ਨਹੀਂ ਰਹਿਣਗੇ। ਇਹ ਤਾਂ ਤੁਹਾਡੀ ਮਿਹਨਤ ਦੁਆਰਾ ਕਮਾਈ ਹੋਈ ਜਿਹੜੀ ਕਿਰਤ ਕਮਾਈ ਹੈ, ਜੇਬ ਵਿੱਚ ਉਹੀ ਰਹਿਣੀ ਹੈ ਜੀ। ਹਾਂ, ਕੇਰਾਂ ਬੰਦੇ ਨਾਲ ਲੱਗਦਾ ਹੁੰਦਾ ਵੀ ਬੜਾ ਕੁਛ ਬਣਾ ਲਿਆ ਠੱਗੀਆਂ ਵਾਲੇ ਬੰਦੇ ਨੇ। 2 ਨੰਬਰ ਦੀਆਂ ਕਮਾਈਆਂ ਵਾਲੇ ਨੂੰ ਪਰਮਾਤਮਾ ਕਿਉਂ ਦਿੰਦਾ ਭਲਾਂ ਦੀ? ਪਾਪ ਦਾ ਬੇੜਾ ਭਰ ਕੇ ਡੁੱਬਦਾ ਹੁੰਦਾ ਪਿਆਰਿਓ। ਕਈ ਬੰਦੇ ਕਹਿ ਦਿੰਦੇ ਨਾ, ਕੋਈ ਨਾਮ ਬਾਣੀ ਪੜ੍ਹਨ ਵਾਲੇ ਨਾ ਬੰਦੇ, ਯਾਰ 2 ਨੰਬਰ ਵਾਲੇ ਬੰਦੇ ਬਾਹਲੀ ਚੜ੍ਹਾਈ ਕਰਦੇ ਆ। ਨਹੀਂ ਨਹੀਂ, ਚੜ੍ਹਾਈ ਨਹੀਂ ਕਰਦੇ, ਪਾਪ ਦਾ ਬੇੜਾ ਭਰ ਕੇ ਡੁੱਬਣਾ ਹੁੰਦਾ ਪ੍ਰਮਾਤਮਾ ਨੇ। ਜਿੱਤੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਉਹਨਾਂ ਨੂੰ ਉੱਤੇ ਕਿਉਂ ਦੁੱਖ ਰਹਿੰਦਾ ਸਦਾ ਜੀ? ਵੀ ਜਦੋਂ ਮਾੜਾ ਜਿਹਾ ਕੰਮ ਕੋਈ ਗਲਤ ਹੋ ਗਿਆ, ਪ੍ਰਮਾਤਮਾ ਫਿਰ ਉਸ ਉਸ ਕੰਮ ਨੂੰ ਸਹੀ ਕਰਨ ਵਾਸਤੇ ਨਾਲ ਦੀ ਨਾਲ ਹੀ ਨਿਪਟਾਰਾ ਕਰ ਦਿੰਦਾ ਹੈ। ਤੇ ਜਿਹੜੇ ਬੰਦਿਆਂ ਦੀ ਮੱਤ ਮਾਰੀ ਹੁੰਦੀ ਹੈ 2 ਨੰਬਰ ਦੇ ਵਿੱਚ, ਉਹਨਾਂ ਨੂੰ ਕਹਿੰਦਾ ਕਰੀ ਚੱਲੋ, ਕਰੀ ਚੱਲੋ, ਮੈਂ ਤੁਹਾਨੂੰ ਦੇਈ ਚੱਲਦਾ, ਫਿਰ ਭਰ ਕੇ ਬੇੜਾ ਡੁੱਬਦਾ ਪਾਪ ਦਾ ਫਿਰ ਬਾਈ। ਕਿਉਂਕਿ ਭਰਨ ਤੋਂ ਬਿਨਾਂ ਤਾਂ ਡੁੱਬਦਾ ਨਹੀਂ ਨਾ। ਘੜਾ ਹੁਣ ਪਾਣੀ ਵਿੱਚ ਪੂਰਾ ਭਰਿਆ ਨਾ ਹੋਵੇ ਤਾਂ ਕਿਵੇਂ ਡੁੱਬੂਗਾ? ਜਦੋਂ ਐ ਘੜਾ ਭਰ ਗਿਆ ਪਾਣੀ ਦਾ ਪੂਰਾ, ਪਾਣੀ ਵਿੱਚ ਨਾਲ ਦੀ ਨਾਲ ਗੜੰਮ ਥੱਲੇ ਵੱਜੂਗਾ, ਤੇ ਨਹੀਂ ਤਾਂ ਉੱਤੇ ਤੈਰਦਾ ਫਿਰਦਾ ਰਹਿੰਦਾ ਜੀ। ਘੜੇ ਦੇ ਵਿੱਚ ਤੁਸੀਂ ਪਾਣੀ ਪਾ ਕੇ ਵੇਖ ਲਿਓ, ਅੱਧਾ ਕਰ ਦਿਓ ਤੁਸੀਂ ਭਾਈ, ਥੱਲੇ ਨਹੀਂ ਡੁੱਬੂਗਾ ਪਾਣੀ। ਕਿਉਂ? ਭਰਿਆ ਨਹੀਂ ਹਜੇ। ਤੇ ਜਦੋਂ ਭਰ ਗਿਆ, ਨਾਲ ਦੀ ਨਾਲ ਥੱਲੇ ਵੱਜੂ, ਨਾਲ ਦੀ ਨਾਲ। ਬਸ ਇਵੇਂ ਜਿਵੇਂ ਪਿਆਰੋ, ਜਿਹੜੇ 2 ਨੰਬਰ ਦੀਆਂ ਕਮਾਈਆਂ ਵਾਲੇ ਲੋਕ ਆ ਨਾ, ਉਹਨਾਂ ਨੂੰ ਪ੍ਰਮਾਤਮਾ ਕੇਰਾਂ ਐਂ ਲੱਗਦਾ ਵੀ ਬੜਾ ਕੁਛ ਦੇਈ ਜਾਂਦਾ ਹੈ, ਪਰ ਭਰ ਕੇ ਬੇੜਾ ਥੱਲੇ ਫਿਰ ਉਹ ਡੋਬ ਦਿੰਦਾ ਹੈ ਨਾਲ ਦੀ ਨਾਲ। ਦੁਨੀਆ ਨੂੰ ਉਦਾਹਰਨਾਂ ਬਣ ਜਾਂਦੀਆਂ ਕਈ ਬੰਦੇ ਐਸੇ। ਪਾਪ ਦਾ ਬੇੜਾ ਕਹਿੰਦੇ ਸਿਆਣੇ ਕਹਿੰਦੇ ਭਰ ਕੇ ਡੁੱਬਦਾ ਹੁੰਦਾ ਭਾਈ, ਪਹਿਲਾਂ ਨਹੀਂ ਡੁੱਬਦਾ ਹੁੰਦਾ ਗਾ। ਕਈ ਬੰਦਿਆਂ ਨੂੰ ਲੱਗਦਾ ਐ ਹੁੰਦਾ ਵੀ ਹਾਂ ਯਾਰ ਤਰੱਕੀ ਪ੍ਰਮਾਤਮਾ ਇਹਨਾਂ ਨੂੰ ਦਿੰਦਾ ਯਾਰ, ਤਰੱਕੀ ਨਹੀਂ ਦਿੰਦਾ ਗਾ, ਉਹ ਡੋਬਣਾ ਹੁੰਦਾ ਪ੍ਰਮਾਤਮਾ ਨੇ ਉਹਨਾਂ ਨੂੰ ਪਿਆਰਿਓ। ਤਰੱਕੀ ਉਹ ਹੁੰਦੀ ਹੈ ਜਿਹੜੀ ਲੋਕਾਂ ਦੇ ਵਿੱਚ ਵੀ ਮਨਜ਼ੂਰ ਹੋਵੇ। ਤਰੱਕੀ ਕਿਹੜੀ ਹੁੰਦੀ ਹੈ? ਜਿਹੜੀ ਲੋਕ ਵੀ ਕਹਿਣ ਹਾਂ ਭਾਈ ਇਹਨੇ ਮੁੜਕੇ ਦੀ ਕਮਾਈ ਨਾਲ ਬਣਾਈ ਹੈ ਜ਼ਮੀਨ, ਮੁੜਕੇ ਦੀ ਕਮਾਈ ਕਰ ਕਰਕੇ ਆਪਣੀ ਜ਼ਮੀਨ ਜਾਇਦਾਦ ਆਪਣੇ ਧੀਆਂ ਪੁੱਤਰਾਂ ਨੂੰ ਚੰਗੇ ਕਿੱਤੇ ਲਾਇਆ ਗਾ, ਕਮਾਈ ਵਾਲਾ ਬੰਦਾ ਗਾ, ਇਮਾਨਦਾਰ ਹੈ, ਬੜਾ ਨੇਕ ਦਿਲ ਇਨਸਾਨ ਹੈ, ਕਿਸੇ ਨਾਲ ਕੋਈ ਠੱਗੀ ਨਹੀਂ ਕੀਤੀ, ਕੋਈ ਚੋਰੀ ਨਹੀਂ ਕੀਤੀ, ਉਹ ਹੁੰਦਾ ਮਨਜ਼ੂਰ। ਤੇ ਜਿਹਨੇ ਛਲਕਾ ਠੱਗੀਆਂ ਚੋਰੀਆਂ ਕਰ ਕਰਕੇ ਕੰਮ ਕੀਤਾ, ਉਹਨੂੰ ਪਿਆਰੋ ਕਿਵੇਂ ਉਹ ਤਾਂ ਪਿੰਡ ਮਨਜ਼ੂਰ ਹੀ ਨਹੀਂ ਕਰਦਾ ਗਾ। ਕਈ ਬੰਦੇ ਨਾ ਤੁਸੀਂ ਵੇਖਿਓ ਭੋਗ ਦੇ ਉੱਤੇ ਜਦੋਂ ਬੰਦਾ ਚਲਾਣਾ ਕਰ ਜਾਂਦਾ, ਕੋਈ ਮੰਨ ਲਓ ਲੀਡਰ ਬਾਹਲੀ ਕਿਸੇ ਦੀ ਸਿਫਤ ਕਰੇ ਤੇ ਕੀਤੀਆਂ ਹੋਣ ਠੱਗੀਆਂ ਚੋਰੀਆਂ ਬੇਈਮਾਨੀਆਂ, ਮਗਰਲੇ ਪਾਸੇ ਬੰਦੇ ਬੈਠੇ ਹੱਸੀ ਜਾਂਦੇ ਹੁੰਦੇ, ਲੈ ਯਾਰ ਐਵੇਂ ਐਵੇਂ ਗੱਪ ਮਾਰੀ ਜਾਂਦੇ ਯਾਰ, ਕਿਹੜੀਆਂ ਇਹਨੇ ਕੰਮ, ਇਹਨੇ ਕੋਈ ਨੇਕ ਕੰਮ ਕੀਤੇ ਪਿੰਡ ਦੇ ਵਿੱਚ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਅੱਠੇ ਪਹਿਰ ਪ੍ਰਮਾਤਮਾ ਦਾ ਨਾਮ ਸੁਰਤ ਭੈ ਦੇ ਵਿੱਚ ਰਹਿੰਦੀ ਰੱਬ ਦੇ ਪਿਆਰੇ, ਗਲਤ ਕੰਮ ਨਹੀਂ ਕਦੇ ਵੀ ਕਰਨਗੇ। ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਹਰੀ ਦਾ ਭਗਤ ਗੁਰੂ ਜੀ ਕਹਿੰਦੇ ਪ੍ਰਗਟ ਹੁੰਦਾ ਭਾਈ, ਛੁਪਦਾ ਨਹੀਂ ਗਾ। ਪ੍ਰਮਾਤਮਾ ਦੇ ਪਿਆਰੇ ਛੁਪਦੇ ਤਾਂ ਹੈ ਵੀ ਕਿਸੇ ਨੂੰ ਪਤਾ ਨਾ ਲੱਗੇ, ਪਰ ਕਹਿੰਦੇ ਪ੍ਰਮਾਤਮਾ ਦਾ ਨਾਮ ਪ੍ਰਗਟ ਕਰ ਦਿੰਦਾ ਉਹਨਾਂ ਨੂੰ ਵੀ ਸੰਸਾਰ ਦਾ ਕਿਸੇ ਦਾ ਭਲਾ ਹੋ ਜੇ ਭਾਈ। ਹਰ ਕੀ ਭਗਤ ਮੁਕਤ ਬਹੁ ਕਰੇ, ਹਰੀ ਦੇ ਭਗਤ ਗੁਰੂ ਜੀ ਕਹਿੰਦੇ ਫਿਰ ਮੁਕਤੀ ਦੇ ਜੀਵ ਮੁਕਤ ਹੁੰਦੇ ਆ ਜੀ, ਕਿਉਂਕਿ ਮੁਕਤੀ ਵਾਲੇ ਕੰਮ ਕੀਤੇ ਹੁੰਦੇ ਆ। ਹਰ ਕੀ ਭਗਤ ਮੁਕਤ ਬਹੁ ਕਰੇ, ਪਤਾ ਨਹੀਂ ਕਿੰਨੇ ਜੀਵਾਂ ਦਾ ਉਧਾਰ ਕਰ ਦਿੰਦੀ ਹੈ ਜੀ। ਨਾਨਕ ਜਨ ਸੰਗ ਕੇਤੇ ਤਰੇ। ਤੇ ਜਿਹੜੇ ਭਗਤੀ ਕਰਦੇ ਐ ਪ੍ਰਮਾਤਮਾ ਦੀ, ਉਹਨਾਂ ਦੇ ਨਾਲ ਲੱਗ ਕੇ ਵੀ ਪਤਾ ਨਹੀਂ ਕਿੰਨੇ ਤਰ ਜਾਂਦੇ ਪਿਆਰਿਓ। ਕੇਤੇ ਤਰੇ ਦਾ ਅਰਥ ਹੁੰਦਾ ਬਹੁਤ ਜ਼ਿਆਦੇ। ਤੇ ਆਪਾਂ ਨਿੱਤ ਪੜ੍ਹਦੇ ਆਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਵੀ ਜਿਹੜੇ ਤਾਂ ਰੱਬ ਦਾ ਨਾਮ ਆਪ ਜਪਦੇ ਐ, ਉਹ ਤਾਂ ਭਾਈ ਉਹਨਾਂ ਦੇ ਤਾਂ ਮੁੱਖ ਉਜਲੇ ਹੁੰਦੇ ਹੁੰਦੇ ਐ ਤੇ ਪਤਾ ਨਹੀਂ ਕਿੰਨਿਆਂ ਨੂੰ ਨਾਲ ਲੈ ਕੇ ਤਰ ਜਾਂਦੇ ਆ ਜੀ ਉਹ। ਸੋ ਆਪਾਂ ਵੀ ਪ੍ਰਮਾਤਮਾ ਦਾ ਨਾਮ ਜਪੀਏ। ਸੁਰਤ ਉਹਦੇ ਭੈ ਵਿੱਚ ਵਿਚਰੇ, ਫੇਰੇ ਜਨਮ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀਜੈ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।